ਬਹੁਜਨ ਸਮਾਜ ਵੱਲੋਂ, ਐਸਸੀ ਬੀਸੀ ਲੋਕਾਂ ਵੱਲੋਂ ਆਪਣੇ ਹੱਕਾਂ ਦੀ ਜਾਗਰਤ ਲਈ ਇਸ ਦੇਸ਼ ਦੇ ਵਿੱਚ ਆਪਣਾ ਹੱਕ ਮੰਗ ਰਹੀ ਆ। ਦੇਸ਼ ਦੇ ਅੰਦਰ ਜਿਹੜਾ ਫੈਸਲਾ ਸੁਪਰੀਮ ਕੋਰਟ ਨੇ ਸੁਣਾਇਆ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇ ਰਹੇ ਹਾਂ। ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਵੀ ਦੇਸ਼ ਦੇ ਮੈਂ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਦਾਣੇ ਦਿੰਦਾ। ਜੇ ਇਸ ਦੇਸ਼ ਦੇ ਅੰਦਰ ਨੌਕਰੀ ਦਿੱਤੀ ਜਾਂਦੀ, ਰੁਜ਼ਗਾਰ ਦਿੱਤਾ ਜਾਂਦਾ, ਤਾਂ ਇਸ ਦੇਸ਼ ਦੇ ਅੰਦਰ ਦਾਣੇ ਦੇਣ ਦੀ ਲੋੜ ਨਹੀਂ ਸੀ, ਭੀਖ ਦੇਣ ਦੀ ਲੋੜ ਨਹੀਂ ਸੀ।
ਐਸਸੀ ਭਾਈਚਾਰਾ ਜਿਹੜਾ ਕਿ ਅੱਜ ਕਾਲ ਦਿੱਤੀ ਗਈ ਸੀ ਭਾਰਤ ਬੰਦ ਕਰਨ ਦੀ, ਤੇ ਗੱਲਬਾਤ ਕਰ ਲੈਂਦੇ ਹਾਂ। ਹੁਣ ਡੀਸੀ ਦਫ਼ਤਰ ਪਹੁੰਚੇ ਨੇ ਮੰਗ ਪੱਤਰ ਦੇਣ। ਕਿਹੜੇ ਕਿਹੜੇ ਸੰਵਿਧਾਨ ਦਾ ਨੂੰ ਜਿਹੜਾ ਕੀ ਹੈ ਬਿੱਲ ਪਾਸ ਕੀਤਾ ਗਿਆ ਹੈ, ਕਿਹੜੇ ਐਸੇ ਕਾਰਨ ਰਹੇ ਨੇ ਜਿਹੜੇ ਕਿ ਇਹ ਪੰਜਾਬ ਬੰਦ ਕਰਨ ਦੀ ਹੈ ਅ, ਨੌਬਤ ਆ ਗਈ ਹੈ?
ਜੈ ਭੀਮ, ਜੈ ਭਾਰਤ। ਪਰਗਨੇ ਬਿਲਗਾ ਬਸਪਾ ਆਗੂ ਪੰਜਾਬ। ਅੱਜ ਦੇਸ਼ ਦੇ ਅੰਦਰ ਇੱਕ ਤਰੀਕ ਨੂੰ, ਇੱਕ ਅਗਸਤ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ ਜਿਹੜਾ ਵਰਗੀਕਰਨ ਦਾ ਫੈਸਲਾ ਸੁਣਾਇਆ ਸੀਗਾ, ਉਹਦੇ ਖਿਲਾਫ ਦੇ ਵਿੱਚ ਅੱਜ ਪੂਰੇ ਦੇਸ਼ ਦੇ ਅੰਦਰ ਬਹੁਜਨ ਸਮਾਜ ਵੱਲੋਂ, ਐਸਸੀ ਬੀਸੀ ਲੋਕਾਂ ਵੱਲੋਂ ਆਪਣੇ ਹੱਕਾਂ ਦੀ ਜਾਗਰਤ ਲਈ ਇਸ ਦੇਸ਼ ਦੇ ਵਿੱਚ ਆਪਣਾ ਹੱਕ ਮੰਗ ਰਹੀ ਆ। ਦੇਸ਼ ਦੇ ਅੰਦਰ ਜਿਹੜਾ ਫੈਸਲਾ ਸੁਪਰੀਮ ਕੋਰਟ ਨੇ ਸੁਣਾਇਆ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇ ਰਹੇ ਹਾਂ ਵੀ ਸਾਡਾ ਜਿਹੜਾ ਹੱਕ ਦੇਸ਼ ਦੇ ਅੰਦਰ ਜਾਤ ਦੇ ਆਧਾਰ ਤੇ ਜਨਗਣਨਾ ਕਰਾ ਕੇ ਜਿਹੜਾ ਬਣਦਾ ਹੱਕ ਆ, ਉਹ ਨੌਕਰੀ ਦਾ, ਰਿਜ਼ਰਵੇਸ਼ਨ ਦਾ ਦਿੱਤਾ ਜਾਵੇ, ਤਾਂ ਕਿ ਇਸ ਦੇਸ਼ ਦੇ ਅੰਦਰ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਵੀ ਦੇਸ਼ ਦੇ ਮੈਂ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਦਾਣੇ ਦਿੰਦਾ। ਜੇ ਇਸ ਦੇਸ਼ ਦੇ ਅੰਦਰ ਨੌਕਰੀ ਦਿੱਤੀ ਜਾਂਦੀ, ਰੁਜ਼ਗਾਰ ਦਿੱਤਾ ਜਾਂਦਾ, ਤਾਂ ਇਸ ਦੇਸ਼ ਦੇ ਅੰਦਰ ਦਾਣੇ ਦੇਣ ਦੀ ਲੋੜ ਨਹੀਂ ਸੀ, ਭੀਖ ਦੇਣ ਦੀ ਲੋੜ ਨਹੀਂ ਸੀ। ਇਸ ਦੇਸ਼ ਦੀ ਸਰਕਾਰ ਨੇ ਨਾ ਰੁਜ਼ਗਾਰ ਦਿੱਤਾ, ਨਾ ਪੜ੍ਹਾਈ ਦਿੱਤੀ, ਨਾ ਦਵਾਈ ਦਿੱਤੀ, ਨਾ ਨੌਕਰੀ ਦਿੱਤੀ। ਅੱਜ ਸਾਰੇ ਦੇ ਸਾਰੇ ਮਹਿਕਮੇ ਪ੍ਰਾਈਵੇਟ ਆ। ਬਹੁਤ ਬੁਰੀ ਹਾਲ ਆ ਦੇਸ਼ ਦੀ, ਪੂਰਾ ਦੇਸ਼ ਬੇਰੁਜ਼ਗਾਰ ਆ। ਇਸ ਦੇਸ਼ ਦੇ ਅਡਾਨੀ ਔਰ ਅੰਬਾਨੀ ਦੇਸ਼ ਨੂੰ ਚਲਾਉਂਦੇ ਆ। ਮਨੂ ਦੀ ਵਿਵਸਥਾ ਜਿਹੜੀ ਇਹ ਦੇਸ਼ ਦੇ ਅੰਦਰ ਲਾਗੂ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਕਿਹਾ ਸੀ, ਜਿਹੜਾ ਦੇ- ਜਿਹੜਾ ਮੈਂ ਸੰਵਿਧਾਨ ਇਸ ਦੇਸ਼ ਨੂੰ ਦੇ ਕੇ ਚੱਲਿਆ, ਇਹ ਸੰਵਿਧਾਨ ਬਹੁਤ ਵਧੀਆ ਆ। ਜੇ ਦੇਸ਼ ਦੇ ਅੰਦਰ ਵਧੀਆ ਲੋਕਾਂ ਦੇ ਹੱਥ ਸੰਵਿਧਾਨ ਹੋਵੇਗਾ ਤਾਂ ਦੇਸ਼ ਜਿਹੜਾ ਸਵਰਗ ਬਣ ਜਾਵੇਗਾ। ਜੇ ਮਾੜੇ ਲੋਕਾਂ ਦੇ ਹੱਥ ਸੰਵਿਧਾਨ ਹੋਵੇਗਾ ਤਾਂ ਦੇਸ਼ ਜਿਹੜਾ ਨਰਕ ਬਣ ਜਾਵੇਗਾ। ਅੱਜ ਉਹੀ ਹੋਇਆ, ਮਾੜੇ ਲੋਕਾਂ ਦੇ ਹੱਥ ਦੇਸ਼ ਦੀ ਬਾਗਡੋਰ ਆ। ਦੇਸ਼ ਦੇ ਅੰਦਰ ਨਾ ਪੜ੍ਹਾਈ, ਨਾ ਦਵਾਈ, ਨਾ ਰੁਜ਼ਗਾਰ। ਇਹ ਦੇਸ਼ ਦਾ ਬਹੁਤ ਬੁਰਾ ਹਾਲ ਆ। ਇਸ ਕਰਕੇ ਵਰਗੀਕਰਨ ਦੇ ਖਿਲਾਫ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਬਈ ਜਾਤ ਦੇ ਆਧਾਰ ਤੇ ਜਿਹੜੀ ਜਨਗਣਨਾ ਕਰਾ ਕੇ ਇਸ ਦੇਸ਼ ਦੇ ਅੰਦਰ ਰਿਜ਼ਰਵੇਸ਼ਨ ਜਿਹੜੀ ਲਾਗੂ ਕੀਤੀ ਜਾਵੇ। ਸੋ ਇੰਨਾ ਹੀ ਕਹਿੰਦਾ, ਜੈ ਭੀਮ, ਜੈ ਭਾਰਤ।
ਕਿਤੇ ਹੋਰ ਵੀ ਅ, ਸਟੇਟਾਂ ਦੇ ਵਿੱਚ ਬੰਦ ਕੀਤੇ ਗਈ ਹੈ, ਮ- ਮਾਰਕੀਟਾਂ ਬੰਦ ਕੀਤੀਆਂ, ਹੋਰ ਵੀ ਕੋਈ ਬ- ਅ, ਸਾਰਾ ਮਾਰਕੀਟ ਬੰਦ ਕੀਤਾ ਗਿਆ, ਪਰ Ludhiana ਸ਼ਹਿਰ ਤਾਂ ਅੱਜ ਪੰਜਾਬ ਦੇ ਵਿੱਚ ਪੰਜਾਬ ਜਿਹੜਾ ਖੁੱਲ੍ਹਾ ਹੋਇਆ ਵਾ ਤੇ ਅੱਜ ਇੱਥੇ ਜਿਹੜਾ ਕਾਲ ਇੱਥੇ ਵੀ ਕਾਲ ਦਿੱਤੀ ਗਈ ਹੈ, ਤੁਸੀਂ ਡੀਸੀ ਦਫ਼ਤਰ ਵੀ ਆਏ ਹੋ ਤੇ ਹੁਣ ਅੱਗੇ ਦਾ ਕੀ ਸਟੈਪ ਹੈ?
ਅੱਗੇ ਦਾ ਸਟੈਪ ਜਿਸ ਢੰਗ ਨਾਲ ਦੇਸ਼ ਦਾ ਰਾਸ਼ਟਰਪਤੀ ਕਰੇਗਾ, ਇਸ ਕਾਨੂੰਨ ਨੂੰ ਵਾਪਸ ਲਏਗਾ, ਤੇ ਅਸੀਂ ਆਸ ਕਰਦੇ ਹਾਂ ਸੁਪਰੀਮ ਕੋਰਟ ਦੇ ਕਾਨੂੰਨ ਨੂੰ ਵਾਪਸ ਲਵੇ। ਜੇ ਨਹੀਂ ਵਾਪਸ ਲੈਂਦਾ, ਇਸ ਤੋਂ ਵੀ ਵੱਡਾ ਦੇਸ਼ ਦੇ ਅੰਦਰ ਅੰਦੋਲਨ ਕਰਾਂਗੇ। ਬੇਸ਼ੱਕ ਕਈ ਦਿਨ, ਕਈ ਮਹੀਨੇ ਅੰਦੋਲਨ ਕਰਨਾ ਪਵੇ, ਸਭ ਲੋਕ ਤਿਆਰ ਆ।